ਮਤਲਬ ਉਹ ਜਿਹਦੀ ਵੀ ਇਹ ਸ਼ਹਿਰ ਤੇ ਸਾਰਾ ਕੁਝ ਕਰਨ ਦਿਆ ਉਹ ਗੋਤਮ ਅਰੋੜਾ ਵਾ ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਹੈ ਉਹ ਸਾਰਾ ਕੁਝ ਉਹਦੇ ਕਰਕੇ ਹੁੰਦਿਆ ਵਾ ਇਹ ਸਾਰਾ ਕੁਸ਼ੀ ਗੋਤਮ ਅਰੋੜਾ ਤੇ ਹੁੰਦਿਆ ਵਾ ਕਿਉਂਕਿ ਪੈਸੇ ਦੇ ਇੱਕ ਉਹ ਹੀ ਨੂੰ ਬਾਹਰ ਕਢਵਾਉਂਦਾ ਵਾ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ ਮੇਰਾ ਮਤਲਬ ਹੋਰ ਕੀ ਇਹਨਾਂ ਗੱਲਬਾਤ ਹੈਗੀ ਹੈ ਮੈਂ ਤੇਨੂੰ ਨਹੀਂ ਰੱਖ ਸਕਦਾ ਅੰਮ੍ਰਿਤਸਰ ਦੇ ਰਣਜੀਤ ਵੈਨਿਊ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਇੱਥੇ ਇੱਕ ਸਿਰਫਰੇ ਜਵਾਈ ਵੱਲੋਂ ਆਪਣੇ ਹੀ ਸਹੁਰੇ ਘਰ ਵਿੱਚ ਅੱਗ ਲਗਾ ਦਿੱਤੀ ਗਈ ਹੈ ਪਰਿਵਾਰ ਦਾ ਦੋਸ਼ ਹੈ ਕਿ ਇਹ ਪਹਿਲੀ ਵਾਰ ਨਹੀਂ ਹੋਇਆ 15 ਦਿਨ ਪਹਿਲਾਂ ਵੀ ਉਨ੍ਹਾਂ ਨੇ ਇਸ ਵਿਅਕਤੀ ਤੋਂ ਆਪਣੇ ਆਪ ਨੂੰ ਬਚਾਇਆ ਸੀ ਜਿहां ਤੁਸੀਂ ਸਹੀ ਸੁਣਿਆ ਇਹ ਮਾਮਲਾ ਅੰਮ੍ਰਿਤਸਰ ਤੋਂ ਹੈ ਜਿੱਥੇ ਇੱਕ ਸਰਫੇਰੇ ਜਵਾਈ ਵੱਲੋਂ ਆਪਣੇ ਹੀ ਸਹੁਰੇ ਘਰ ਵਿੱਚ ਅੱਗ ਲਗਾ ਦਿੱਤੀ ਗਈ ਹੈ ਜਾਣਕਾਰੀ ਦੰਧਿਆ ਪਰਿਵਾਰ ਨੇ ਦੱਸਿਆ ਕਿ ਅੱਜ ਤੋਂ 15 ਦਿਨ ਪਹਿਲਾਂ ਵੀ ਉਨ੍ਹਾਂ ਦੇ ਜਵਾਈ ਵੱਲੋਂ ਘਰ ਵਿੱਚ ਆ ਕੇ ਅੱਗ ਲਗਾ ਦਿੱਤੀ ਗਈ ਸੀ ਅਤੇ ਉਸ ਸਮੇਂ ਉਨ੍ਹਾਂ ਨੇ ਆਪਣਾ ਬੜੀ ਮੁਸ਼ਕਲ ਨਾਲ ਬਚਾਅ ਕੀਤਾ ਸੀ ਅੱਗ ਲਾਉਣ ਵਾਲੇ ਵਿਅਕਤੀ ਦੀ ਪਤਨੀ ਪ੍ਰੀਤ ਨੇ ਦੱਸਿਆ ਕਿ ਉਸ ਦਾ ਪਤੀ ਸਿਕੰਦਰ ਉਸ ਤੋਂ ਪਿਛਲੇ ਕਾਫੀ ਸਮੇਂ ਤੋਂ ਤਲਾਕ ਦੀ ਮੰਗ ਕਰ ਰਿਹਾ ਹੈ ਅਤੇ ਜਦੋਂ ਉਸਵਲੋਂ ਤਲਾਕ ਨਾ ਦਿੱਤਾ ਗਿਆ ਤਾਂ ਆਪਣੇ ਪੇਕੇ ਘਰ ਆ ਕੇ ਰਹਿਣ ਲੱਗੀ ਉਸਦੇ પતિ ਵੱਲੋਂ ਬਾਰ-ਬਾਰ ਉਸਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਇਸ ਦੇ ਨਾਲ ਹੀ ਪੀੜਤ ਔਰਤ ਪ੍ਰੀਤ ਨੇ ਦੱਸਿਆ ਕਿ ਉਸਦੇ ਪਤੀ ਵੱਲੋਂ ਬੀਤੀ ਰਾਤ ਹੀ ਉਹਨਾਂ ਦੇ ਘਰ ਵਿੱਚ ਆ ਕੇ ਉਹਨਾਂ ਦੀ ਜੁਗਾੜੂ ਰੇੜੀ ਨੂੰ ਅੱਗ ਲਗਾ ਦਿੱਤੀ ਗਈ ਹੈ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਪਹਿਲਾਂ ਵੀ ਕਈ ਵਾਰ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਪਰ ਪੁਲਿਸ ਨੇ ਇਸਤੇ ਕੋਈ ਕਾਰਵਾਈ ਨਹੀਂ ਕੀਤੀ ਹੈ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਇੱਕ ਵੱਡਾ ਦਾਵਾ ਕੀਤਾ ਹੈ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਜਵਾਈ ਪਾਜਪਾ ਨੇਤਾ ਦਾ ਡਰਾਈਵਰ ਹੈ ਜਿਸ ਕਰਕੇ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ ਦੂਜੇ ਪਾਸੇ ਇਸ ਮਾਮਲੇ 'ਚ ਥਾਣਾ ਰਣਜੀਤ ਵੈਨਿਊ ਦੇ ਐਸ ਐਚਓ ਰੋਬਿਨ ਹੰਸ ਨੇ ਕਿਹਾ ਕਿ ਉਹਨਾਂ ਨੂੰ ਦੀਪਕ ਕੁਮਾਰ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਇਸ ਮਾਮਲੇ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਤੇ ਪੂਰੀ ਜਾਂਚ ਕਰ ਰਹੇ ਨੇ ਤੇ ਜਾਂਚ ਤੋਂ ਬਾਅਦ ਪੂਰੀ ਵੰਡੀ ਕਾਰਵਾਈ ਕੀਤੀ ਜਾਵੇਗੀ ਮੀਡੀਆ ਨਾਲ ਗੱਲਬਾਤ ਕਰਦੇ ਆਂ ਪਰਿਵਾਰਿਕ ਮੈਂਬਰ ਅਤੇ ਐਸ ਐਚਓ ਰੋਬਿਨ ਹੰਸ ਨੇ ਕੀ ਕਿਹਾ ਤੁਸੀਂ ਵੀ ਸੁਣੋ ਮੇਰਾ ਨਾਮ 프리ਤ ਆ ਮੇਰਾ ਘਰ ਵਾਲਾ ਹੀ ਹੈ ਸਕੰਦਰ ਜਿਨੇ ਅੱਗ ਲਾਈ ਹਟੇ ਕਰੇ ਪਹਿਲਾਂ ਸਾਡੇ ਉਹਨੇ ਘਰ ਅੱਗ ਲਾਈ ਆ ਉਸ ਤੋਂ ਬਾਅਦ ਉਹਨੇ ਧਮਕੀਆਂ ਵੀ ਕੀਆ ਹੈ ਮੈਨੂੰ ਫਿਰ ਮੇਰੇ ਡੈਡੀ ਉਹਨਾਂ ਦੀ ਰੇੜੀਆਂ ਮਤਲਬ ਕਿ ਜਿੱਦ ਤੋਂ ਸਾਡੀ ਰੋਟੀ ਰੋਟੀ ਚੱਲਦੀ ਸੀ ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾ ਦਿੱਤੀ ਆ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ ਤੇ ਮਤਲਬ ਉਹ ਜਿਹਦੀ ਵੀ ਇਹ ਸ਼ੈਅ ਤੇ ਸਾਰਾ ਕੁਝ ਕਰਨਦਿਆ ਉਹ ਗੋਤਮ ਅਰੋੜਾ ਵਾ ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਆ ਸਾਰਾ ਕੁਝ ਉਹਦੇ ਕਰਕੇ ਹੁੰਦਿਆ ਵਾ ਕਿਉਂਕਿ ਉਹ ਮੁੜ ਕੇ ਕੁਝ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਤੇ ਨਹੀਂ ਹੁੰਦਿੰਦਾ ਵੀ ਨਾ ਹੀ ਉਹ ਇਹ ਰਪੇਸ਼ ਹੁੰਦੇਦਾ ਵਾ ਸਾਹਮਣੇ ਇਹ ਸਾਰਾ ਕੁਛ ਹੀ ਗੋਤਮ अरोड़ा ਦੇ ਥਰੂ ਹੁੰਦਿਆ ਵਾ ਕਿਉਂਕਿ ਪੈਸੇ ਦੇ ਇੱਕ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ ਉਹੀ ਸਾਡੀ ਵਾਹ ਪੇਸ਼ ਨਹੀਂ ਜਾਣ ਦਿੰਦਾ ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ ਕਿ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕ ਨਮਾ ਦੇ ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਹੈ ਮੈਂ ਤੈਨੂੰ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਿਹਾ ਵੀ ਇਦਾਂ ਮੈਂ ਇਦਾਂ ਨਹੀਂ ਹੋ ਸਕਦਾ ਵੀ ਤੇ ਫਿਰ ਕਹਿੰਦਾ ਵੀ ਇਦਾਂ ਕਰ ਆਪਣੇ ਘਰ ਦੇ ਕੋਲੋਂ ਦਾਜ ਤੇ ਮੈਂ ਹਮਿਆਰ ਦਾਜ ਕਿੱਦਾਂ ਲਾਵਾਂ ਮੇਰੇ ਤੇ ਪਾਪਾ ਆਪ ਦੇੜੀ ਦਾ ਰੋਜ਼ ਦਾ ਕੰਮ ਕਰਦੇ ਆ ਮੈਂ ਕਿੱਥੋਂ ਦਾਜ ਲਾਵਾਂਗੀ ਤੇਰੇ ਵਾਸਤੇ ਤੇ ਕਹਿੰਦਾ ਵੀ ਨਹੀਂ ਫਿਰ ਮੈਨੂੰ ਤਲਾਕਨਾਮਾ ਦੇ ਨਹੀਂ ਤੇ ਤੁਹਾਡੇ ਘਰ ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ ਇੱਕ ਵਾਰੀ ਤੇ ਮਤਲਬ ਮੇਰੇ ਪਾਪਾ ਮੈਂ ਮੇਰਾ ਬੇਟਾ ਅੰਦਰ ਸੀਗੇ ਸੁੱਤੇ ਹੀ ਸੀ ਰਾਤ ਦੇ 12 ਤਕਰੀਬਨ 12 12:30 ਦੇ ਲਾਗੇ ਚੱਗੇ ਆਇਆ ਵਾ ਤੇ ਸਾਡੇ ਗੇਟ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ ਤੇ ਉਹ ਸਾਡੇ ਗਵਾਂਡੀਆਂ ਨੇ ਸਾਨੂੰ ਬਚਾ ਲਿਆ ਵਾ ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ ਦੋਸਤੋ ਬਾਅਦ ਦੂਜੀ ਵਾਰੀ ਫੇਰ ਉਹਨੇ ਧਮਕੀ ਦਿੱਤੀ ਵੀ ਮੈਂ ਹੁਣ ਟੱਡੀ ਜਿਹੜੀ ਰੇੜੀ ਹੈ ਉਹ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਵੀ ਹੁਣ ਜਿਹੜੀਆਂ ਜਿਹੜੀਆਂ ਸਾਡੀ ਉਹ ਸਾਰੀਆਂ ਵਜ਼ੂ ਤੇ ਅੱਗ ਲਾ ਕੇ ਚਲਾ ਗਿਆ ਹੈ ਤੁਸੀਂ ਕੰਪਲੇਂਟ ਕਰਾਈ ਸੀ ਹਾਂਜੀ ਕੰਪਲੇਂਟ ਕੀਤੀ ਆ ਪਹਿਲਾਂ ਵੀ ਕੀਤੀ ਜਦ ਸਾਡੇ ਘਰੇ ਅੱਗ ਲਾ ਕੇ ਗਿਆ ਵਾ ਉਸ ਤੋਂ ਬਾਅਦ ਫੇਰ ਮਤਲਬ ਕਿ ਕਾਨੂੰਨੀ ਕਾਰਵਾਈ ਇੰਨੀ ਕਿ ਪਤਾ ਕੀ ਤਾਂ ਹੁੰਦੀ ਨਹੀਂ ਪਈ ਵੀ ਪਰ ਕਾਫੀ ਦਿਨ ਹੋ ਗਏ ਆ 20 ਜਨਵਰੀ ਤੋਂ ਦੋ ਦਿਨ ਪਹਿਲਾਂ ਦੀ ਸਾਡੇ ਘਰੇ ਅੱਗ ਲਾ ਕੇ ਗਿਆ ਵਾ ਤੇ ਕੀ ਮੰਗ ਕੀ ਕਰਦੇ ਮੰਗ ਦਾ ਅਸਤੀ ਕਰਦੇ ਆ ਤੁਸੀਂ ਕੀ ਮੰਗ ਪ੍ਰਸ਼ਾਸਨ ਕੋ ਤੁਸੀਂ ਕੀ ਮੰਗ ਕਰਦੇ ਹਾਂਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਇਨਸਾਨ ਜੀ ਮੈਂ ਇਹਨਾਂ ਨੂੰ ਸਜਾ ਦੇਣਾ ਚਾਹੁੰਦੀ ਤੇ ਮੈਂ ਇਨਸਾਫ ਮੰਗਦੀ ਹਾਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਆ ਬੈਨਸਾਫ ਹੀ ਮੰਗਦੀ ਮੇਰਾ ਨਾਮ ਦੀਪਕ ਕੁਮਾਰ ਸਾਨੋਖ ਰਮਨ ਸਿੰਘ ਹੈ ਜਿਹਦੇ ਦੇ ਮੇਰਾ ਦਵਾਈ ਹੈਗਾ ਸਾਡਾ ਆਪਣਾ ਜਿਹੜਾ ਕਿ ਬਾਰ ਬਾਰ ਸਾਨੂੰ ਤੰਗ ਪਰੇਸ਼ਾਨ ਕਰਦਾ ਵਾ ਦਾਜ ਦੀ ਮੰਗ ਕਰਦਾ ਵਾ ਤੇ ਮੇਰੀ ਭੈਣ ਕੋਲ ਦਾ ਮਾਰਦਾ ਤੇ ਦੇ ਵਿੱਚ ਅਸੀਂ ਨਹੀਂ ਦੱਸ ਦੇ ਸਕਦੇ ਫਿਰ ਉਹ ਕਹਿੰਦਾ ਵਾ ਕਿ ਮੇਰੇ ਪਿੱਛੇ ਦੋ ਤਾਂ ਮਰੌੜਾ ਹੈਗਾ ਵਾ ਭਾਜਪੀ ਦੇ ਪ੍ਰਧਾਨ ਆ ਜੋ ਮਰਜ਼ੀ ਮੈਂ ਕਰ ਸਕਦਾ ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ ਕਰਕੇ ਦਿਖਾਤਾ ਕਰਿਆ ਗਿਆ ਅੱਗੇ ਅਗਲਾ ਵੀ ਚੜ ਗਿਆ ਦੂਜਾ ਮੈਂ ਉਹਨੂੰ ਕਿਹਾ ਥਾਣੀ ਰਿਪੋਰਟ ਦਿੱਤੀ ਇਸ ਦਾ ਨਾਮ ਐਸਆਈ ਕੋ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ ਜਿਹਦੇ ਵਿੱਚ ਹੁਣ ਦੂਜੀ ਉਹਨੇ ਕਿਹਾ ਸਾਡੇ ਰੇੜੀਆਂ ਫੂਕੇ ਜਾਣੀਆਂ ਤੇ ਰੇੜੀਆਂ ਨੂੰ ਵੀ ਫਿਰ ਅੱਗ ਲਾ ਗਿਆ ਸਾਡੇ ਤੇ ਤੰਗ ਬਚਾਣਾਰ ਕੋ ਸਰ ਤਲਾਕ ਮੰਗ ਰਿਹਾ ਉਹਨੂੰ ਕਹਿੰਦਾ ਤਲਾਕ ਦੇ ਚਾਹੁੰਦਾ ਮੈਂ ਹੋਰ ਤਾਂ ਵਿਆਹ ਕਰਾਉਣਾ ਜੇ ਉਹਦੇ ਪਹਿਲਾਂ ਵੀ ਵਿਆਹ ਹੋਇਆ ਹੋਇਆ ਵਾ ਤੇ ਮੇਰੀ ਭੈਣ ਨੂੰ ਧੋਖੇ ਨਾਲ ਵਿਆਹ ਕਰਾਇਆ ਗਿਆ। ਕਿੰਨੇ ਸਾਲ ਹੋ ਗਏ? 4 ਸਾਲ ਹੋ ਗਏ। ਮੰਗ ਕੀ ਕਰਦੇ? ਸਰ ਮੰਗਿਆ ਉਹ ਕਰਦੇ ਕੋਈ ਉਸ ਕੋਈ ਆਪਣੀ ਕਾਰਵਾਈ ਕੋਈ ਕਰਦੇ ਨਹੀਂ। ਇਹਨੂੰ ਸਰ ਇਹੰਦਾ ਚਾਹੀਦਾ। ਕਿ ਇਹਦੇ ਪਰਚਾ ਹੋਣਾ ਚਾਹੀਦਾ। ਸਰ ਉਹ ਜਮ ਉਹ ਰਹਿ ਹੋਇਆ ਹੈ ਜੇ ਤੁਹਾਨੂੰ ਕੋਈ ਵੀ ਸਾਡੀ ਫੈਨ ਤੇ ਕੋਈ ਦਿੱਕਤ ਤੋ ਰੇਸ਼ਾਨੀ ਹੁੰਦੀ ਹੈ। ਤੇ ਮੈਂ ਸਰ ਹੈਗਾ ਮੇਰੇ ਕੋਤਮ ਰੋੜਾ বিজেਪ ਦਾ ਪ੍ਰਧਾਨ ਹੈ। ਜਿਹੜਾ ਕਿ ਨੂੰ ਸ਼ਾਇਦ ਹਿੰਦਾ ਵਾ। ਪਹਿਲਾਂ ਵੀ ਪਰਚਾ ਹੋਇਆ ਸੀ ਉਹਦੇ ਵਿੱਚ ਵੀ ਗੋਤਮ ਰੋੜਾ ਨੇ ਕੁਝ ਨਹੀਂ ਹੋਣ ਦਿੱਤਾ ਜੀ। ਸਾਡੇ ਸਰ ਬੀਤੀ ਇਹੋ ਕਰਦੇ ਅਸੀਂ। ਤੁਸੀਂ ਵੀ ਸਾਡੀ ਜੋ ਮੰਗਿਆ ਕੀ ਹੈ? ਕੁਝ ਪ੍ਰਸ਼ਨ ਲੋ ਜੀ ਕੀਤੇ ਕਿ ਅਪਡੇਟਾਂ ਉਹਨਾਂ ਕਰ ਸਕੀ ਜੋ ਸ਼ਿਕਾਇਤ ਕੀਤੀ ਹੈ ਸਾਡੇ ਕੋਲ ਇੱਕ ਦੀਪਕ ਨਾਮ ਦੇ ਲੜਕੇ ਕੋਲ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ ਉਹਦਾ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਹੈ ਉਹਦੋਂ ਉਹ ਵੇਰੀਫਾਈ ਹੈਗਾ ਇਹਨਾਂ ਘਰ ਆ ਕੇ ਕਿਉਂਕਿ ਤੋੜਪੰਨ ਕੀਤਾ ਗਿਆ ਉਹ ਆਮ ਵੈਰੀਫਾਈ ਕਰਵੇ ਮਾਮਲੇ ਨੂੰ ਕਿ ਜੋ ਉਹ ਬੰਦੀ ਕਰਵੇ ਪੁਲਿਸ ਨੂੰ ਇਹ ਹੋ ਜਾਤ ਕਰਾ